ਅਨੰਦਪੁਰ ਸਾਹਿਬ ਨੂੰ, ਤਾਂ ਸਰਸਾ ਦੇ ਕੰਢੇ ਤੇ ਆ ਕੇ ਪਰਿਵਾਰ ਖੇਰੂ ਖੇਰੂ ਹੋ ਗਿਆ। ਖੇਰੂ ਖੇਰੂ ਹੋਣ ਤੋਂ ਬਾਅਦ ਫਿਰ ਉਧਰੋਂ ਵਜੀਦੇ ਖਾਨ ਨੇ ਛੱਡਤਾ ਹੁਕਮ, ਕਹਿੰਦਾ ਵੀ ਜਿਹੜਾ ਦਸਵੇਂ ਪਾਤਸ਼ਾਹ ਨੂੰ ਜਿਉਂਦੇ ਨੂੰ ਫੜਾਊਗਾ, ਦਸਵੇਂ ਪਾਤਸ਼ਾਹ ਸਿੱਖ ਨੂੰ ਫੜਾਊਗਾ, ਹੋਰ ਉਹਨੂੰ ਜਾਇਦਾਦਾਂ ਜ਼ਮੀਨਾਂ ਦਿੱਤੀਆਂ ਜਾਣਗੀਆਂ। ਇਹ ਇਹ ਜਾ ਕੇ ਕਹਿੰਦਾ ਸਰਹੰਦ, ਕਹਿੰਦਾ ਮੈਂ ਫੜਾ ਦੂੰਗਾ। ਕਹਿੰਦਾ ਤੂੰ ਫੜਾਏਂਗਾ ਕਿਵੇਂ, ਢੰਗ ਕੀ ਹੈ ਤੇਰੇ ਕੋਲੇ? ਕਹਿੰਦਾ ਮੇਰੇ ਕੋਲੇ ਕੀ ਢੰਗ ਆ, ਮੈਂ ਅਨੰਦਪੁਰ ਸਾਹਿਬ ਜਾਂਦਾ, ਘੋੜਿਆਂ ਦਾ ਵਪਾਰ ਕਰਦਾ, ਪਿੰਡ ਦਾ ਨੰਬਰਦਾਰ ਆ, ਮੇਰਾ ਦਸਵੇਂ ਪਾਤਸ਼ਾਹ ਸਤਿਕਾਰ ਕਰਦਾ ਹੈ, ਮੈਂ ਪੁੱਛਦਾ ਉਹਨਾਂ ਨੂੰ।
ਹੈਲੋ,
ਕਹਿੰਦਾ ਠੀਕ ਹੈ।
ਹੋਰ ਠੀਕ ਹੋ ਜੀ?
ਫਿਰ ਫਿਰ ਇਹ ਜਦੋਂ ਸਰਸਾ ਤੋਂ ਪਾਰ ਹੋਏ ਨੇ,
ਵਧੀਆ। ਹਾਂ,
ਨਾਲ ਸਿੰਘ ਨੇ ਚਾਲੀ, ਸਰਸਾ ਤੋਂ ਪਾਰ ਹੋ ਕੇ ਰੋਪੜ ਵਿੱਚ ਦੀ ਹੁੰਦੇ ਹੋਏ ਚਮਕੌਰ ਦੀ ਗੜੀ ਚ ਆਏ ਨੇ।
ਹੁਕਮ ਕਰੋ, ਉਹਦੀ ਉਹਦੀ ਆਵਾਂਗੇ।
ਉੱਥੋਂ ਇਹ ਬਾਗ ਚੋਂ ਆਪਦੇ ਘਰੇ ਲੈ ਗਿਆ ਚਮਕੌਰ ਨੰਬਰਦਾਰ। ਉੱਥੇ ਘਰੇ ਲਿਜਾ ਕੇ ਗੜੀ ਦੇ ਅੰਦਰ ਬੰਦ ਕਰਕੇ ਵੀਹ ਦਸੰਬਰ ਨੂੰ, ਇੱਕੀ ਨੂੰ ਜੰਗ ਹੋਈ ਆ, ਵੀਹ ਨੂੰ ਇਹਨੇ ਸ਼ਾਮ ਨੂੰ ਕਰਤੇ ਉੱਥੇ।
ਕਿਵੇਂ? ਹਾਂ ਵੀ ਆਨੰਦ ਕਰਾਉਣਾ ਹੈਗਾ
ਤਾਂ ਉਦੋਂ ਬੰਦ ਕਰਕੇ ਗੜੀ ਦਾ ਦਰਵਾਜ਼ਾ ਲਾ ਕੇ ਤੇ ਵਜੀਦੇ ਖਾਨ ਨੂੰ ਕਹਿੰਦਾ ਆਜੋ ਫੜਾਵਾਂ, ਨਾਲ ਚਾਲੀ ਕੁ ਸਿੱਖ ਨੇ, ਕਹਿੰਦਾ ਤੇ ਫੌਜ ਭੇਜ ਕੇ ਫੜ ਲਓ।
ਨਹੀਂ ਤੇਰਾਂ ਦਾ
ਤਾਂ ਉਸ ਵੇਲੇ ਨਾਰ ਖਾਂ, ਗਨੀ ਖਾਂ, ਖਵਾਜਾ ਜੀ, ਇਹਨਾਂ ਨੇ ਆ ਕੇ ਘੇਰਾ ਪਾ ਲਿਆ ਗੜੀ ਨੂੰ।
ਆਨੰਦ ਕਾਰਜ ਕਰਾਉਣਾ ਆਏਂ
ਇੱਕੀ ਦਸੰਬਰ ਨੂੰ ਸਤਾਰਾਂ ਸੌ ਚਾਰ ਨੂੰ ਜੰਗ ਸ਼ੁਰੂ ਹੋ ਗਈ।
ਪੰਦਰਾਂ ਨੂੰ ਹੋਊਗਾ ਜੀ
ਜੰਗ ਸ਼ੁਰੂ ਹੋਈ ਤਾਂ ਭਾਈ ਹੱਲੇ ਕਰ ਲੈ ਲੈ ਆਉਂਦੇ ਥੇ।
ਆਨੰਦ ਕਾਰਜ।
ਤਾਂ ਉਸ ਵੇਲੇ ਦਸਵੇਂ ਪਾਤਸ਼ਾਹ ਨੇ ਭਾਈ ਜੈਤੇ ਨੂੰ ਰੱਸਾ ਰੱਸਾ ਲੈ ਕੇ ਥੱਲੇ ਤਾਰਿਆ, ਗੜੀ ਦਾ ਜਿੰਦਾ ਤੋੜਿਆ।
ਆਨੰਦ ਕਾਰਜ ਪੰਦਰਾਂ ਨੂੰ ਹੋਣਗੇ, ਇਹ ਤਾਂ ਵਗ ਜਾਣਗੇ ਸਿੰਘ, ਆਪਾਂ ਵਗ ਜਾਂਗੇ ਇੱਕ ਗੱਡੀ ਇੱਧਰੋਂ, ਇੱਕ ਗੱਡੀ ਉਹਨਾਂ ਦੀ, ਬਹਿ ਕੇ ਆਨੰਦ
ਜਿੰਦਾ ਤੋੜਨ ਤੋਂ ਬਾਅਦ ਫਿਰ ਅੱਠ ਅੱਠ ਸਿੰਘਾਂ ਦਾ ਜਥਾ ਬਣਾ ਕੇ, ਪੰਜ ਪੰਜ ਸਿੰਘਾਂ ਦਾ ਜਥਾ ਬਣਾ ਕੇ ਦਸਵੇਂ ਪਾਤਸ਼ਾਹ ਨੇ ਮੈਦਾਨੇ ਜੰਗ ਵੱਲ ਤੋਰੇ।
ਠੀਕ ਆ।
ਗੁਰੂ ਦੇ ਸਿੰਘ ਉੱਥੇ ਪਤਾ ਸੀ, ਸਾਰਿਆਂ ਨੂੰ ਪਤਾ ਸੀ, ਗੁਰੂ ਸਾਹਿਬ ਨੂੰ ਵੀ ਪਤਾ ਸੀ ਵੀ ਸਾਰੇ ਇੱਥੇ ਸ਼ਹੀਦ ਹੋਵਾਂਗੇ ਜਿਹੜੇ ਜੰਗ ਵਿੱਚ ਜਾਵਾਂਗੇ।
ਤਕਰੀਬਨ ਜੀ ਉਹ ਹੁਣ ਮਤਲਬ ਦਸ ਕੁ ਵਜੇ ਦਾ ਰੱਖਿਆ ਉਹਨਾਂ ਨੇ ਸਾਰਾ ਟਾਰਗੇਟ ਵੀ ਦਸ ਵਜੇ ਨੂੰ ਅਸੀਂ ਇੱਥੇ ਹੋਵਾਂਗੇ ਤੁਹਾਡੇ ਕੋਲ।
ਫੌਜ ਵਾਲੀ ਸੀ ਮੁਗਲਾਂ ਦੀ, ਜਰਨੈਲ ਹੀ ਇੰਨੇ ਕਰੜੇ ਲਾਏ ਹੋਏ ਤੇ ਜਿਹੜੇ ਜ਼ੁਲਮ ਕਰਨ ਵਾਲੇ ਸੀਗੇ।
ਚੱਲ ਥੋੜ੍ਹਾ ਬਹੁਤਾ ਟਾਈਮ ਲੱਗ ਜਾਂਦਾ, ਕੋਈ ਨਹੀਂ, ਇਹੋ ਜਿਹੀ ਗੱਲ ਵੀ ਨਹੀਂ, ਪਰ ਊਂ ਵੀ ਆਪਾਂ ਇੱਥੇ ਪ੍ਰੋਗਰਾਮ ਰੱਖਾਂਗੇ ਅਤੇ ਇੱਧਰੋਂ ਉੱਧਰ ਆਪਦਾ ਪੈਲਸ
ਤਾਂ ਉਸ ਤੋਂ ਬਾਅਦ ਜਦੋਂ ਗਿਆਰਾਂ ਸਿੰਘ ਰਹਿ ਗਏ ਤਾਂ ਉਸ ਤੋਂ ਬਾਅਦ ਸੋਚਿਆ ਸਿੰਘਾਂ ਨੇ ਵੀ ਆਪਾਂ ਇਸ ਗੜੀ ਤੋਂ ਬਾਹਰ ਕੱਢ ਦਈਏ ਦਸਵੇਂ ਪਾਤਸ਼ਾਹ ਨੂੰ। ਆਪਣੇ ਵਰਗੇ ਸਿੰਘ ਤਾਂ ਇਹਨਾਂ ਨੂੰ ਲੱਖਾਂ ਹਜ਼ਾਰਾਂ ਲੱਭ ਜਾਣਗੇ, ਲਾਡਲੀ ਫੌਜ ਫੇਰ ਤਿਆਰ ਹੋ ਜੂਗੀ।
ਚੌਦਾਂ ਦਾ ਅਠਾਰਾਂ ਦਾ ਪ੍ਰੋਗਰਾਮ ਹੈ।
ਜੇ ਇੱਥੇ ਸ਼ਹੀਦ ਹੋ ਜੇ, ਇੱਥੇ ਸ਼ਹੀਦ ਹੋ ਜਾਣਗੇ।
ਠੀਕ ਜੀ।
ਤੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਆ ਕੇ
ਵੀ ਉਹ ਵੀ ਚਲੋ ਬਾਕੀ ਦਾ ਜਿਵੇਂ ਤੁਸੀਂ ਵੱਡੇ ਹੋ, ਤੁਹਾਨੂੰ ਪਤਾ ਇਸ ਚੀਜ਼ ਦਾ, ਪਰ ਵੀ ਜਦੋਂ ਆਪਾਂ ਨੇ ਆਨੰਦ ਕਾਰਜ ਕਰਾ ਕੇ ਤਾਂ ਬੇਟੀ ਨਾਲ ਹੀ ਜਾਂਦੀ ਹੁੰਦੀ ਹੈ।
ਸਿੰਘ ਕਹਿੰਦੇ ਮਹਾਰਾਜ ਤੁਸੀਂ ਇੱਥੋਂ ਛੱਡ ਕੇ ਚਲੇ ਜਾਓ, ਸਾਨੂੰ ਤੁਹਾਡੇ ਜਿਹੇ ਗੁਰੂ ਨਹੀਂ ਮਿਲਣੇ ਤੇ ਸੋਨੂੰ ਸਾਡੇ ਵਰਗੇ ਸਿੰਘ ਹਜ਼ਾਰਾਂ ਲੱਭ ਜਾਣਗੇ, ਫੌਜ ਤਿਆਰ ਹੋ ਜਾਊ।
ਉਦੋਂ ਰਾਤੀ ਅੱਠ ਵਜੇ ਆਪਾਂ ਕਰਦੇ ਹਾਂ ਨਾ ਹੂੰ ਵੀਹ ਥਾਵੇਂ ਆਪਾਂ ਕਰਾਉਂਦੇ ਹੀ ਰਹੇ ਹਾਂ, ਅਸੀਂ ਵੀ ਕਰਾਉਂਦੇ ਰਹਿੰਦੇ ਹਾਂ, ਵੀ ਬੇਟੀ ਨੂੰ ਫਿਰ ਨਾਲ ਹੀ ਜਾਊਗੀ, ਫਿਰ ਆਪਾਂ ਚੌਦਾਂ ਨੂੰ ਕਿਵੇਂ ਜਾਊਗੀ ਬੇਟੀ ਨਾਲ ਉਹ?
ਇਹ ਬਚਨ ਮੰਨ ਕੇ ਖਾਲਸਾ ਪੰਥ ਦਾ ਦਸਵੇਂ ਪਾਤਸ਼ਾਹ ਨੇ ਫੈਸਲਾ ਕਰ ਲਿਆ ਵੀ ਆਪਾਂ ਚਲੇ ਜਾਵਾਂਗੇ। ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਨੂੰ ਤੇ ਇੱਕ ਹੋਰ ਸਿੰਘ ਸੀ ਨਾਲ ਲੈ ਲਿਆ। ਗੜੀ ਨੂੰ ਅਲਵਿਦਾ ਕਹਿ ਕੇ ਚੱਲ ਬਸੇ।
ਹਾਂ
ਭਾਈ ਜੈਤੇ ਨੂੰ ਆਪਦੀ ਪੁਸ਼ਾਕ ਦਸਤਾਰ
ਨਹੀਂ ਜੀ, ਕਈਆਂ ਦਾ ਤਾਂ ਨਾ ਆਹ ਵਿਚਾਰ ਹੁੰਦੀ ਹੈ ਵੀ ਅਸੀਂ ਭਈ ਇੱਕ ਵਾਰੀ ਜਦੋਂ ਸਵੇਰੇ ਆ ਗਏ, ਸਵੇਰੇ ਐਂ
ਦੇ ਕੇ ਮਟਕੀ ਤੇ ਡਿਊਟੀ ਲਾਤੀ ਵੀ ਦੁਸ਼ਮਣ ਤੇ ਗੋਰੀ ਤੈਂ ਗੋਲੀ ਤੈਂ ਚਲਾਉਣੀ ਹੈ। ਭਾਈ ਜੈਤਾ ਆਪਦੀ ਡਿਊਟੀ ਨਿਭਾਉਂਦਾ ਰਿਹਾ। ਗਿਆਰਾਂ ਸਿੰਘਾਂ ਚੋਂ ਦੋ ਦੋ ਸਿੰਘਾਂ ਦਾ, ਤਿੰਨ ਤਿੰਨ ਸਿੰਘਾਂ ਦਾ ਜਥਾ ਬਣਾ ਕੇ ਭਾਈ ਜੈਤਾ ਤੋਰਦਾ ਰਿਹਾ।
ਉਹ ਤਾਂ ਗੱਲ ਠੀਕ ਹੈ।
ਤਾਂ ਭਾਈ ਜੈਤੇ ਨੇ ਵੀ ਜਦੋਂ ਦੇਖ ਲਿਆ ਵੀ ਮੇਰੇ ਨਾਲ ਦੇ ਸਿੰਘ ਸ਼ਹੀਦ ਹੋ ਗਏ, ਫਿਰ ਭਾਈ ਜੈਤਾ ਨਾਗਣੀ ਤੇ ਵਾਗਣੀ ਲੈ ਕੇ ਬਾਹਰ ਨਿਕਲਦਾ ਗੜੀ ਤੋਂ, ਤਾਂ ਜੰਗਾਂ ਨਾਲ ਦੁਸ਼ਮਣੀ ਦੁਸ਼ਮਣਾਂ ਨਾਲ ਲੜਦਾ, ਦੁਸ਼ਮਣੀ ਨੂੰ ਮਾਰਦਾ ਮਾਰਦਾ ਤੇ ਆਪ ਵੀ ਸ਼ਹੀਦ ਹੋ ਗਿਆ ਭਾਈ ਜੈਤਾ।
ਮੈਂ ਕਰਦਾ ਮੈਂ ਕਰਦਾ ਉਹ ਮੁੰਡੇ ਨੂੰ ਵਿੱਚ ਹੀ ਰਹਿਣਾ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਹਾਂ।
ਜਿੱਥੇ ਖੂਹੀ ਹੈ ਚਮਕੌਰ, ਉੱਥੇ ਆ ਕੇ ਭਾਈ ਜੈਤਾ ਡਿੱਗ ਪਿਆ। ਡਿੱਗਣ ਤੋਂ ਬਾਅਦ ਸਾਧ ਸੰਗਤ ਜੀ ਸਤਾਰਾਂ ਸੌ ਚਾਰ ਈਸਵੀ ਤੇਈ ਦਸੰਬਰ ਨੂੰ ਭਾਈ ਜੈਤਾ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਇਹ ਇਤਿਹਾਸ ਆ ਉਹਦਾ। ਤਾਂ ਉਸ ਤੋਂ ਬਾਅਦ ਇੱਕ ਉੱਥੋਂ ਦੀ ਇੱਕ ਚੜ੍ਹਦੀ ਕਲਾ ਦੀ ਮੇਰੀ ਭੈਣ ਸੀ, ਨਾ ਮੇਰੇ ਯਾਦ ਨਹੀਂ। ਫਿਰ ਉਹਨੇ ਦਸਵੇਂ ਪਾਤਸ਼ਾਹ ਨੂੰ ਪੁੱਛਿਆ, ਜੇ ਤੁਸੀਂ ਮੈਨੂੰ ਬਚਨ ਕਰ ਦੋ ਵੀ ਜਿਹੜੇ ਚਮਕੌਰ ਦੀ ਗੜੀ ਦੇ ਵਿੱਚ ਸਿੰਘ ਸ਼ਹੀਦ ਹੋਏ ਨੇ, ਇਹਨਾਂ ਦਾ ਸੰਸਕਾਰ ਮੈਂ ਕਰਦਾ ਮਾਲਕਾ। ਉਹ ਕਹਿੰਦਾ ਭਾਈ ਕਰਦੀ, ਪਰ ਕਹਿੰਦਾ ਜਿੱਥੇ ਮੇਰਾ ਪੰਜਵਾਂ ਪੁੱਤਰ ਪਿਆ ਹੋਊਗਾ ਉਹਦਾ ਸੰਸਕਾਰ ਉੱਥੇ ਹੀ ਕਰਦੀ,
ਵਿੱਚ ਹੀ ਰਹੋ,
ਉਹਦਾ ਸੰਸਕਾਰ ਉੱਥੇ ਕਰਦੀ, ਬਾਕੀ ਉਹਨੂੰ ਇਕੱਠੇ ਕਰਕੇ ਸੰਸਕਾਰ ਕਰਦੀ।
ਤੁਸੀਂ ਮੈਂ ਹੁਣੀ ਗੱਲ
ਫਿਕਰ 'ਚ ਪੈ ਗਈ
ਫੋਨ ਨਾ ਕੱਟਿਓ ਜੀ,
ਵੀ ਮੈਂ ਪੰਜਵੇਂ ਪੁੱਤਰ ਨੂੰ ਤਾਂ ਜਾਣਦੀ ਨਹੀਂ।
ਫੋਨ ਕੱਟਿਓ ਨਾ।
ਕਹਿੰਦੀ ਮਹਾਰਾਜ ਮੈਨੂੰ ਪੰਜਵੇਂ ਪੁੱਤਰ ਦਾ ਪਤਾ ਨਹੀਂ ਵੀ ਕੌਣ ਆ ਸੀ, ਉਹਦਾ ਨਾਂ ਕੀ ਹੈ। ਕਹਿੰਦਾ ਭਾਈ ਮੇਰੇ ਪੰਜਵੇਂ ਪੁੱਤਰ ਦੇ ਧੜ ਤੇ ਸੀਸ ਨਹੀਂ ਹੋਊਗਾ, ਉਹਦੀ ਕੱਲੀ ਤੈਨੂੰ ਧੜ ਮਿਲੂਗੀ। ਤਾਂ ਜਦੋਂ ਖੂਹੀ ਕੋਲੇ ਗਈ, ਜਿੱਥੇ ਸ਼ਹੀਦ ਬੁਰਜ ਗੁਰੂ ਘਰ ਹੈ ਹੁਣ ਚਮਕੌਰ ਸਾਹਿਬ, ਉੱਥੇ ਗਈ ਤਾਂ ਭਾਈ ਜੈਤੇ ਦੀ ਧੜ ਪਈ, ਉਹਦਾ ਸੰਸਕਾਰ ਉੱਥੇ ਕੀਤਾ।
ਤਾਂ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਜੀ ਵੀ ਗੱਡੀ ਆਉਂਦੀ ਰਹੂਗੀ, ਇੱਕ ਗੱਡੀ ਮੈਂ ਕਿਹਾ ਤੁਸੀਂ ਚਲਾਉਣਾ ਚਾਹੀਦਾ ਘੰਟੇ
ਤੇ ਜਿਹੜੇ ਉਹਦਾ ਸੀਸ ਸੀ ਉਹ ਮੁਗਲ ਜਰਨੈਲ ਸਰਹੰਦ ਹਾਂ ਸਰਹੰਦ ਲੈ ਗਏ।
ਭੁਲੇਖੇ 'ਚ ਕੱਟ ਕੇ ਲੈ ਗਏ ਸੀਗੇ। ਹੂੰ।
ਤਾਂ ਚਾਲੀ ਦਾ ਜਿਹੜੇ ਸਿੰਘ ਤੇ ਦੂਜੇ ਉਹਨਾਂ ਦਾ ਸੰਸਕਾਰ ਇਕੱਠੇ ਕਰਕੇ ਕੀਤਾ ਤੇ ਉਹਦਾ ਸੰਸਕਾਰ ਖੂਹੀ ਦੇ ਕੋਲੇ ਕੀਤਾ। ਭਾਈ ਜੈਤੇ ਦੀ ਯਾਦ 'ਚ ਇਕੱਲਾ ਗੁਰੂ ਘਰ ਬਣਿਆ ਨਹੀਂ, ਬਾਕੀਆਂ ਦਾ ਸਾਰਿਆਂ ਦਾ ਇਕੱਠਿਆਂ ਦਾ ਕੀਤਾ ਹੋਇਆ। ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜੀ ਭੈਣ ਸੀ ਚੜ੍ਹਦੀ ਕਲਾ ਦੀ, ਅੰਮ੍ਰਿਤਧਾਰੀ ਭੈਣ ਸੀ ਉਸ ਵੇਲੇ ਸਾਧ ਸੰਗਤ ਜੀ, ਉਹਨੂੰ ਮੁਗਲਾਂ ਨੇ ਘੇਰਾ ਪਾ ਕੇ ਮਿੱਟੀ ਦਾ ਤੇਲ ਪਾ ਕੇ ਉਹਨੂੰ ਅੱਗ ਲਾਤੀ, ਉਹ ਵੀ ਸ਼ਹੀਦ ਹੋ ਗਈ।
ਵਧੀਆ ਵਧੀਆ ਫੋਨ ਲਾਇਆ ਤੇ
ਇਹ ਤੀ ਚਮਕੌਰ ਗੜੀ ਦਾ ਇਤਿਹਾਸ। ਸਾਧ ਸੰਗਤ ਜੀ ਕਈ ਵਾਰੀ ਵਿਚਾਰਾਂ ਕਰਦਿਆਂ ਤੋਂ ਬੜੇ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਅਣਜਾਣ ਸਮਝ ਕੇ ਮਾਫ ਕਰਿਓ। ਬੁਲਾਓ ਫਤਿਹ, ਪਾਓ ਫਤਿਹ, ਸਾਰੀ ਸੰਗਤ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।